ਨੇ ਇਸ ਗੱਲ ਦਾ ਯਕੀਨ ਦਿਵਾਇਆ ਵੀ ਅਸੀਂ ਇਹ ਜਿਹੜੀ ਗਰਾਸ ਰੂਟ ਲੈਵਲ ਤੱਕ, ਕਿਉਂਕਿ ਡੈਮੋਕ੍ਰੇਸੀ ਦੀ ਸਾਰਿਆਂ ਨਾਲੋਂ ਵੱਡੀ ਜਿਹੜੀ ਇਲੈਕਸ਼ਨ, ਪੇਚੀਦਾ ਇਲੈਕਸ਼ਨ ਜਿਹੜੀ ਮੰਨੀ ਜਾਂਦੀ, ਉਹ ਇਹ ਪੰਚਾਇਤ ਇਲੈਕਸ਼ਨ ਹੁੰਦੀ ਹੈ, ਬਲਾਕ ਸਮਤੀਆਂ, ਜ਼ਿਲ੍ਹਾ ਪਰਿਸ਼ਦ ਦੀ ਇਲੈਕਸ਼ਨ ਹੁੰਦੀ ਹੈ। ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਬੜੇ ਅਮਨ ਅਮਾਨ ਤੇ ਬੜੇ ਵਧੀਆ ਢੰਗ ਨਾਲ ਹੋਏ, ਤਾਂ ਕਿ ਜਿਹੜੀਆਂ ਪੰਚਾਇਤਾਂ ਚੁਣ ਕੇ ਆਣ, ਉਹ ਪੰਚਾਇਤਾਂ ਲੋਕਾਂ ਦੀ ਰਿਪਰੈਜ਼ੈਂਟੇਸ਼ਨ, Punjab ਦੀ ਰਿਪਰੈਜ਼ੈਂਟੇਸ਼ਨ ਬਣ ਕੇ ਅੱਗੇ ਨਿਕਲੇ। ਸੋ ਇਹ ਸਾਨੂੰ ਉਮੀਦ ਹੈ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਆਪਣੀ ਰਿਪਰੈਜ਼ੈਂਟੇਸ਼ਨ ਭਾਰਤੀ ਜਨਤਾ ਪਾਰਟੀ ਵੱਲੋਂ Punjab ਦੀ ਸਾਰੀ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਨੇ ਆ ਕੇ ਇੱਥੇ ਦਿੱਤੀ ਹੈ।
ਕੀ ਭਰੋਸਾ ਮਿਲਿਆ ਜੀ?
ਤੇ ਭਰੋਸਾ ਉਹਨਾਂ ਨੇ ਦਵਾਇਆ ਵੀ ਆਫਟਰ ਆਲ ਕਮਿਸ਼ਨ ਦੇ ਜਿਹੜੇ ਇੰਚਾਰਜ ਨੇ, ਉਹਨਾਂ ਨੇ, ਰਾਜ ਕਮਲ ਜੀ ਨੇ ਇਹ ਗੱਲ ਕਹੀ ਹੈ ਵੀ ਅਸੀਂ ਯਕੀਨਨ ਜਿਹੜੇ ਤੁਹਾਡੇ ਮਨ ਦੇ ਵਿੱਚ ਇਹ ਚੀਜ਼ਾਂ ਨੇ, ਉਸ ਦੇ ਉੱਤੇ ਉੱਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਤਰੀਕੇ ਨਾਲ ਅਸੀਂ ਇਨਸਾਫ ਦਈਏ। ਔਰ ਸੈਕੰਡਲੀ, ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ, ਉਹਨਾਂ ਨੇ ਕਿਹਾ ਵੀ ਜਿਹੜੀ ਐਨਓਸੀ ਚੁੱਲ੍ਹਾ ਟੈਕਸ ਵਗੈਰਾ ਦੀ ਹੈ, ਉਹਦੇ ਲਈ ਅਸੀਂ ਉਹਨੂੰ ਕਾਨੂੰਨ ਨੂੰ ਹੋਰ ਵਧੀਆ ਤੇ ਆਸਾਨ ਬਣਾ ਦਿੱਤਾ ਹੈ ਵੀ ਤੁਸੀਂ ਇੱਕ ਨੋਟਰੀ ਅਟੈਸਟ ਕਰਕੇ ਆਪਣਾ ਐਫੀਡੇਵਿਟ ਦੇ ਸਕਦੇ ਹੋ ਵੀ ਸਾਡੇ ਕੋਲ ਜਿਹੜੇ ਆ ਕਾਗਜ਼ ਮੰਗੇ ਜਾ ਰਹੇ ਨੇ, ਅਸੀਂ ਇਲੈਕਸ਼ਨ ਤੋਂ ਪਹਿਲੇ ਪਹਿਲੇ ਉਹ ਕਾਗਜ਼ ਦੇ ਕੇ, ਯਾਨੀ ਕਿ ਉਹ ਫਿਰ ਤੁਹਾਡੇ ਮੈਂਡੇਟਰੀ ਨਹੀਂ ਹੋਏਗਾ ਐਨਓਸੀ ਚੁੱਲ੍ਹਾ ਟੈਕਸ ਵਗੈਰਾ ਦੀ, ਉਹ ਤੁਸੀਂ ਆਪਣੇ ਐਫੀਡੇਵਿਟ ਨੋਟਰੀ ਅਟੈਸਟਡ ਰਾਹੀਂ ਵੀ ਤੁਹਾਨੂੰ ਉਸ ਦਾ ਫਾਇਦਾ ਮਿਲ ਸਕਦਾ ਹੈ।
ਪਰ ਬਾਜਵਾ ਸਾਹਿਬ, ਜਿਹੜਾ ਚੁੱਲ੍ਹਾ ਟੈਕਸ ਹੈ ਉਹ ਭਰਨਾ ਤਾਂ ਜ਼ਰੂਰੀ ਹੈ। ਐਨਓਸੀ ਤਾਂ ਤੁਸੀਂ ਐਫੀਡੇਵਿਟ ਤਾਂ ਦੇ ਦੋਗੇ ਕਿ ਸਾਡਾ ਕੋਈ ਬਕਾਇਆ ਨਹੀਂ ਹੈ, ਪਰ ਉਹ ਚੁੱਲ੍ਹਾ ਟੈਕਸ ਭਰੋਗੇ ਕਿੱਥੇ, ਉਹਦੀ ਰਸੀਦ ਕਿੱਥੋਂ ਲਿਆਓਗੇ? ਉਹ ਭਰਿਆ
ਏਦਾਂ ਇਹੋ ਹੀ ਇਹੋ ਚੀਜ਼ ਉਹਨਾਂ ਨੇ ਵੀ ਜ਼ਿਕਰ ਕੀਤਾ ਵੀ ਉਹਦੀ ਜਿਹੜੀ ਰਸੀਦ ਹੈ, ਜਦੋਂ ਉਹ ਐਫੀਡੇਵਿਟ ਦੇਣਗੇ, ਜੇ ਉਹ ਰਸੀਦ ਨਾ ਪ੍ਰੋਡਿਊਸ ਕਰ ਸਕਣਗੇ, ਉਹਦਾ ਕਾਗਜ਼ ਨਲ ਐਂਡ ਵੋਇਡ ਹੋ ਜਾਏਗਾ। ਆਪਣੀ ਐਫੀਡੇਵਿਟ ਦੇ ਵਿੱਚ ਨੋਟਰੀ ਨੋਟਰੀ ਦਾ ਕੀ ਮਤਲਬ ਹੈ ਵੀ ਉਹਨਾਂ ਨੇ ਐਫੀਡੇਵਿਟ ਦਿੱਤਾ ਵੀ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਵੀ ਸਭ ਕੁਝ ਅਸੀਂ ਬੈਸਟ ਟੂ the knowledge ਦੇ ਰਹੇ ਹਾਂ ਔਰ ਸਾਡੇ ਕੋਲ ਕੋਈ ਨੋ ਡਿਊਜ਼ ਨੇ। ਜੇ ਡਿਊਜ਼ ਨਿਕਲਣਗੇ ਤੇ ਆਟੋਮੈਟਿਕਲੀ ਉਹਦੇ
ਸਵਾਲ ਇਹ ਜੀ ਆ ਰਿਹਾ ਸੀ, ਕਈ ਥਾਵਾਂ ਤੇ
ਪਰ ਗੱਲ ਇਹ ਹੈ ਨਾ ਜੀ, ਚੁੱਲ੍ਹਾ ਟੈਕਸ ਪਿੰਡਾਂ 'ਚ ਸਰ
ਇੱਕ ਮਿੰਟ,
ਸ਼ਿਕਾਇਤ ਕਿ ਚੁੱਲ੍ਹਾ ਟੈਕਸ ਭਰਵਾਇਆ ਨਹੀਂ ਜਾ ਰਿਹਾ।
ਭਰਦਾ ਕੌਣ ਹੈ? ਤੁਹਾਨੂੰ ਵੀ ਪਤਾ ਇਸ ਚੀਜ਼ ਦਾ।
ਹਾਂਜੀ,
ਉਮੀਦਵਾਰ ਕਹਿ ਰਹੇ ਕਿ ਅਸੀਂ ਜੇ ਲੈ ਕੇ ਜਾ ਰਹੇ ਹਾਂ, ਚੁੱਲ੍ਹਾ ਟੈਕਸ ਭਰੀਏ ਕਿਹਦੇ ਕੋਲੇ? ਉਹ ਕਹਿੰਦੇ ਸੈਕਟਰੀ ਮਿਲ ਨਹੀਂ ਰਿਹਾ। ਉਹਦਾ ਕੀ ਇਲਾਜ ਦੱਸੋ?
ਉਹਦਾ ਇਲਾਜ ਅਸੀਂ ਕਰਾਂਗੇ ਇੱਥੇ ਜਾ ਕੇ ਜਦੋਂ ਜਿੱਥੇ ਇਲੈਕਸ਼ਨਾਂ ਹੋਣਗੀਆਂ ਨਾ। ਦੇਖੋ, ਕੋਈ ਵੀ ਜਿੱਦਾਂ ਕੋਈ ਧਾਂਦਲੀ ਕਰਨ ਦੀ ਕੋਸ਼ਿਸ਼ ਕਰੇ, ਚਾਹੇ ਉਹ ਕਿਹੜਾ ਵੀ ਕੋਈ ਅਫਸਰ ਕਰੇ, ਉਹ ਅਸੀਂ ਨਹੀਂ ਹੋਣ ਦਾਂਗੇ। ਆਪਣੇ ਵਰਕਰ ਪਿੱਛੇ ਤੁਹਾਨੂੰ ਡਟ ਕੇ ਖਲੋਣਾ ਪੈਣਾ। ਪਹਿਲੇ ਵੀ ਇਲੈਕਸ਼ਨਾਂ ਹੁੰਦੀਆਂ ਰਹੀਆਂ ਨੇ, ਇਦਾਂ ਕਦੀ ਨਹੀਂ ਹੋਇਆ ਵੀ ਸਰਕਾਰ ਕਿਸੇ ਦੇ ਕਾਗਜ਼ ਰੱਦ ਕਰ ਦੇ ਜਾਂ ਜਿਹੜੇ ਆ ਚੁੱਲ੍ਹਾ ਟੈਕਸ ਦੇ ਐਨਓਸੀ ਨਾ ਦੇ। ਦੇਣੀ ਚਾਹੀਦੀ ਹੈ, ਸਰਕਾਰ ਨੂੰ ਵੀ ਲੈਣੀ ਚਾਹੀਦੀ। Let us ਸੀ ਨਾ ਵੀ ਲੋਕਾਂ ਦੇ ਵਿੱਚ ਬਦਲਾਅ ਦੀ, ਜਿਹੜੀ ਬਦਲਾਅ ਦੇ ਉੱਤੇ ਸਰਕਾਰ ਆਈ ਸੀ, ਕਿੰਨੇ ਕੁ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਇਹ ਬਦਲਾਅ ਦੀ ਰਾਜਨੀਤੀ ਨੂੰ ਕਿੰਨੇ ਕੁ ਲੋਕ ਚਾਹੁੰਦੇ। Punjab ਦੇ ਲੋਕਾਂ ਨੂੰ ਬਿਲਕੁਲ ਫੇਅਰ ਇਲੈਕਸ਼ਨ ਹੋਣੀ ਚਾਹੀਦੀ।
ਬੋਲੀਆਂ ਨਾਲ ਗੱਲ ਪਹਿਲੇ ਵਾਲੀ ਬੋਲੀ, ਬੋਲੀਆਂ ਜਿਹੜੀਆਂ ਬੋਲੀਆਂ ਲੱਗੀਆਂ
ਠੀਕ ਹੈ ਜੀ, ਧੰਨਵਾਦ।
ਅੱਛਾ, ਇੱਕ ਜਿਹੜੀ ਸਾਰਿਆਂ ਨਾਲੋਂ ਵੱਡੀ ਜਿਹੜੀ Punjab ਦੇ ਵਿੱਚ
ਇੱਕ ਸਾਰਿਆਂ ਨਾਲੋਂ ਵੱਡੀ।
ਜਿਹੜੀ ਇਸ ਵੇਲੇ ਸੋਚਣ ਦੀ ਗੱਲ ਹੈ ਬਈ ਕਈ ਪੰਚਾਇਤਾਂ ਦੀ ਪਿੰਡਾਂ 'ਚ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਪਿੰਡਾਂ 'ਚ ਬੋਲੀਆਂ ਲੱਗਣੀਆਂ, ਕੋਈ ਕਹਿੰਦਾ ਵੀ ਮੈਂ ਦਸ ਲੱਖ ਦਿੰਦਾ, ਕੋਈ ਕਹਿੰਦਾ ਜੀ ਮੈਂ ਪੰਦਰਾਂ ਦਿੰਦਾ, ਇਦਾਂ ਇਹ ਤੇ ਫਿਰ ਇਹ ਹੋ ਗਿਆ ਵੀ ਅਮੀਰਾਂ ਦੀ ਇਲੈਕਸ਼ਨ ਹੋ ਗਈ।